ਕਰਦਿਆਂ ਕਰਦਿਆਂ ਜਦੋਂ ਤੱਕ ਖਲਾਰਾ ਜਿਹਾ ਪਾਤਾ, ਗਵਾਂਢਣ ਘਰ ਚਲ ਗਈ। ਹੁਣ ਅਕਸਰ ਗੁਆਂਢੀ ਗੁਆਂਢੀ ਦਾ ਪਤਾ ਹੁੰਦਾ, ਹਾਂਜੀ, ਗੁਆਂਢੀ ਗੁਆਂਢੀ ਦਾ ਪਤਾ ਹੁੰਦਾ। ਕਹਿੰਦੇ ਗੁਆਂਢਣ ਕਹਿੰਦੀ ਕੀ ਹੋਇਆ, ਬੜਾ ਮੂੰਹ ਉਤਰਿਆ। ਕਹਿੰਦੀ ਕੀ ਦੱਸਾਂ, ਉਹ ਘਰ ਜਿਹੜਾ ਨੌਕਰ ਰੱਖਿਆ ਨਾ, ਕਹਿੰਦੀ ਮੈਂ ਤਾਂ ਕਿਤੇ ਉੱਦਾਂ ਪਰਖ ਕਰ ਲਈ, ਕਿੰਨੇ ਕਿਉਂ ਕਿਤੇ ਪ੍ਰਸ਼ਾਦੇ ਛਕ ਗਿਆ। ਕਹਿੰਦੇ ਉਹ ਤੇ ਬਾਸੀ ਨਾ ਕਰੇ, ਬਾਸੀ ਨਾ ਕਰੇ। ਤਾਂ ਹੀ ਅਸੀਂ ਇਹ ਧਾਰਨਾ ਪੜ੍ਹੀ ਦੀ ਹੁੰਦੀ ਹੈ, ਜਿਹੜੇ ਫੱਕਰ ਬੰਦੇ ਉਹ ਫੱਕਰ ਹੀ ਹੁੰਦੇ ਆ। ਨਾ ਛੇੜ ਫਕੀਰਾਂ ਨੂੰ, ਫੱਕਰ ਫੱਕਰ ਹੁੰਦੇ ਨੇ। ਨਾ ਛੇੜ ਫਕੀਰਾਂ ਨੂੰ, ਫੱਕਰ ਫੱਕਰ ਹੁੰਦੇ ਨੇ।
ਨਾ ਛੇੜ ਫਕੀਰਾਂ ਨੂੰ, ਫੱਕਰ ਫੱਕਰ ਹੁੰਦੇ ਨੇ।
ਵਾਹ ਵਾਹ।
ਨਾ ਛੇੜ ਫਕੀਰਾਂ ਨੂੰ, ਫੱਕਰ ਫੱਕਰ ਹੁੰਦੇ ਨੇ।
ਨਾ ਛੇੜ ਫਕੀਰਾਂ ਨੂੰ,
ਫਕੀਰਾਂ ਨੂੰ ਫੱਕਰ ਫੱਕਰ ਹੁੰਦੇ ਨੇ। ਨਾ ਛੇੜ ਫਕੀਰਾਂ ਨੂੰ, ਫੱਕਰ ਫੱਕਰ ਹੁੰਦੇ ਨੇ।
ਨਾ ਛੇੜ ਜੋਗੀਆਂ ਨੂੰ, ਉਹ ਜੋਗੀ ਜੋਗੀ ਹੁੰਦੇ ਨੇ। ਨਾ ਛੇੜ ਫਕੀਰਾਂ ਨੂੰ, ਫੱਕਰ ਫੱਕਰ ਹੁੰਦੇ ਨੇ। ਨਾ ਛੇੜ ਫਕੀਰਾਂ ਨੂੰ, ਫੱਕਰ ਫੱਕਰ ਹੁੰਦੇ ਨੇ।
ਨਾ ਛੇੜ ਫਕੀਰਾਂ ਨੂੰ, ਹੁੰਦੇ ਨੇ।
ਫੱਕਰ ਫੱਕਰ, ਵਾਹ ਵਾਹ।
ਨਾ ਛੇੜ ਫਕੀਰਾਂ ਨੂੰ, ਫੱਕਰ ਫੱਕਰ ਹੁੰਦੇ ਨੇ।
ਨਾ ਛੇੜ ਫਕੀਰਾਂ ਨੂੰ,
ਫੱਕਰ ਫੱਕਰ ਹੁੰਦੇ ਨੇ। ਨਾ ਛੇੜ ਫਕੀਰਾਂ ਨੂੰ, ਫੱਕਰ ਫੱਕਰ ਹੁੰਦੇ ਨੇ।
ਕਹਿੰਦੇ ਤਾਂ ਹੀ ਕਹਿੰਦੇ ਆਪਾਂ ਜਿਹੜੇ ਜਿਹੜੇ ਫੱਕਰ ਬੰਦੇ ਉਹਨਾਂ ਨੂੰ ਛੇੜਨਾ ਨਹੀਂ ਚਾਹੀਦਾ। ਕਹਿੰਦੇ ਗਵਾਂਢਣ ਘਰ ਜਦੋਂ ਗਈ, ਕਹਿੰਦੀ ਕਿ ਉਹ ਇੱਕ ਨੌਕਰ ਰੱਖਿਆ ਘਰ 'ਚ, ਮੈਂ ਤਾਂ ਕਿਤੇ ਉੱਦਾਂ ਪਰਖ ਕੀਤੀ, ਉਹ ਤਾਂ ਹਟ ਨਹੀਂ ਰਿਹਾ। ਕਹਿੰਦੀ ਮੈਂ ਪਰਾਤ ਚੱਕ ਕੇ ਮਾਰ ਕੇ ਆਈ ਵਿਹੜੇ 'ਚ। ਕਹਿੰਦੇ ਜਦੋਂ ਕਰਦਿਆਂ ਕਰਦਿਆਂ ਸ਼ਾਮ ਨੂੰ ਜਦੋਂ ਘਰ ਆਈ, ਫਿਰ ਵਾਜਾਂ ਮਾਰੇ, ਅੰਤਰਜਾਮੀ, ਓਏ ਅੰਤਰਜਾਮੀ, ਉਹ ਕਿੱਥੇ ਚਲ ਗਿਆ, ਕਿਤੇ ਗੁੱਸੇ ਤਾਂ ਨਹੀਂ ਹੋ ਗਿਆ? ਜਦੋਂ ਤਾਂ ਵਾਜਾਂ ਮਾਰਦੇ ਉਹ ਅੰਤਰਜਾਮੀ।